ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਐ ਬੰਦਾ। ਉਹ ਵਿਰਲੇ ਹੀ ਗੁਰਮੁਖ ਵਿਵੇਕੀ ਜਨ ਹਨ ਜੋ ਇਹਨਾਂ ਪੰਜ ਵਿਕਾਰਾਂ ਦੇ ਪ੍ਰਪੰਚ ਪਸਾਰੇ ਵਿੱਚ ਰਚਣ ਪਚਣ ਤੋਂ ਬਚੇ ਹੋਏ ਹਨ ਜਾਂ ਬਚੇ ਰਹਿੰਦੇ ਹਨ, ਅਤੇ ਜੋ ਬਚਦੇ ਹਨ ਉਹ ਇਸੇ ਰਸ ਕਸ ਬਿਬਰਜਨੀ ਅਤੇ ਆਹਾਰ ਸੰਜਮੀ ਗੁਰਮਤਿ ਵਿਵੇਕ ਦੇ ਤੁਫੈਲ ਹੀ ਬਚਦੇ ਹਨ। ਜੋ ਬਚਦੇ ਹਨ ਉਹ ਇਸੇ ਰਸ ਕਸ ਬਿਬਰਜਨੀ ਅਤੇ ਆਹਾਰ ਸੰਜਮੀ ਗੁਰਮਤਿ ਵਿਵੇਕ ਦੇ ਤੁਫੈਲ ਹੀ ਬਚਦੇ ਹਨ। ਯਥਾ ਗੁਰਵਾਕ। ਸ਼ਲੋਕ। ਪੰਚ ਵਿਕਾਰ ਮਨ ਮੈਂ ਬਸੇ, ਰਾਚੇ ਮਾਇਆ ਸੰਗ, ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੈ ਰੰਗ। ਪੌੜੀ। ਪੰਚਮ ਪੰਚ ਪ੍ਰਧਾਨ ਤੇ ਜਿਹ ਜਾਣਿਓ ਪਰਪੰਚ, ਕੁਸਮ ਬਾਸ ਬਹੁ ਰੰਗ ਘਣੋ, ਸਭ ਮਿਥਿਆ ਬਲਬੰਚ। ਨਹਿ ਜਾਪੈ ਨਹਿ ਬੂਝੀਐ, ਨਹਿ ਕਛ ਕਰਤ ਵਿਚਾਰ, ਸਵਾਦ ਮੋਹ ਰਸ ਬੇਧਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬਹੁ ਜੋਨ ਭ੍ਰਮਣ, ਕੀਨੇ ਕਰਮ ਅਨੇਕ, ਰਚਨਹਾਰ ਨਹਿ ਸਿਮਰਿਓ, ਮਨ ਨ ਵਿਚਾਰ ਵਿਵੇਕ। ਭਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨ ਰੰਚ, ਨਾਨਕ ਬਿਰਲੇ ਪਾਈਐ, ਜੋ ਨਾ ਰਚਹਿ ਪਰਪੰਚ। ਥਿੱਤੀ ਗਉੜੀ ਮਹੱਲਾ ਪੰਜਵਾਂ। ਜਿਹੜੇ ਸਵਾਦ ਮੋਹ ਰਸ ਆਦ ਵਿਕਾਰਾਂ ਰੂਪੀ ਪ੍ਰਪੰਚ ਵਿੱਚ ਨਾ ਰਚਣ ਹਾਰੇ ਵਿਵੇਕੀ ਜਨ ਭਗਵਾਨ ਦੀ ਭਾਉ ਭਗਤੀ ਦੇ ਰੰਗਾਂ ਦੇ ਸਦ ਸੰਗੀ ਹਨ, ਉਹ ਰੰਚਕ ਮਾਤਰ ਵੀ ਮਾਇਆ ਵਿਖੇ ਲਿਪਾਇਮਾਨ ਨਹੀਂ ਹੁੰਦੇ। ਉਹਨਾਂ ਨੂੰ ਮਾਇਆ ਦਾ ਲੇਪ ਛੇਪ ਰੰਚਕ ਵੀ ਨਹੀਂ ਲੱਗਦਾ। ਅਤੇ ਜੋ ਗੁਰੂ ਘਰ ਦੀ ਰਸਾਂ ਕਸਾਂ ਤੋਂ ਵਰਜਨ ਹਾਰੀ ਇਸ ਪੂਰੀ ਜੁਗਤੀ ਵਾਲੇ ਗੁਰਮਤਿ ਵਿਵੇਕ ਤੋਂ ਹੀਣ ਹਨ ਅਤੇ ਲੋਭ ਲਹਿਰ ਦੇ ਹਲਕਾਏ ਹੋਏ ਭਰਮਦੇ ਫਿਰਦੇ ਹਨ, ਉਹ ਅੰਤਰ ਲੋਭ ਹਲਕ ਦੁੱਖ ਭਾਰੀ ਬਿਨ ਵਿਵੇਕ ਭਰਮਾਏ। ਗੁਰਵਾਕ ਦੇ ਭਾਵ ਅਨੁਸਾਰ ਅਨੇਕ ਕਰਮ ਕਰਦੇ ਹੋਏ ਵੀ ਜਨਮ ਦੇ ਬਹੁ ਜੂਨੀਆਂ ਵਾਲੇ ਗੇੜ ਵਿੱਚ ਭਰਮਦੇ ਭਟਕਦੇ ਹੀ ਫਿਰਦੇ ਰਹਿੰਦੇ ਹਨ, ਫਿਰਦੇ ਰਹਿਣਗੇ। ਗੁਰਮਤਿ ਵਿਵੇਕ ਜੁਗਤੀ ਵਿਹੂਣ ਕੋਈ ਕਰਮ ਲੇਖੇ ਨਹੀਂ ਪੈ ਸਕਦਾ, ਭਾਵੇਂ ਕਿਤਨੇ ਹੀ ਕਰਮ ਕੀਤੇ ਜਾਣ, ਸਭ ਨਿਸਫਲ ਹਨ।
ਜਦ ਤੀਕ ਕਿ ਗੁਰਮਤਿ ਬਿਬੇਕ ਦੀ ਕਰਮ ਕਮਾਈ ਵਾਲੀ ਜੁਗਤੀ ਨਹੀਂ ਵਰਤੀ ਜਾਂਦੀ, ਅਤੇ ਇਹ ਜੁਗਤੀ ਤਦ ਪ੍ਰਾਪਤ ਹੁੰਦੀ ਹੈ ਕਿ ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ ਦੇ ਭਾਵ ਅਨੁਸਾਰ ਗੁਰੂ ਦੁਆਰਾ ਹੋਏ ਕੈ ਪੂਰਨ ਗੁਰਮਤਿ ਮਰਿਆਦਾ ਅਨੁਸਾਰ ਖੰਡੇ ਦਾ ਅੰਮ੍ਰਿਤ ਛਕ ਕੇ ਗੁਰੂ ਧਾਰਨ ਕੀਤਾ ਜਾਵੇ ਅਤੇ ਗੁਰ ਗਿਆਨ ਵਿਵੇਕ ਦ੍ਰਿੜਾਵਣ ਹਾਰੀ ਪੂਰੀ ਗੁਰ ਦੀਖਿਆ ਲਈ ਜਾਵੇ। ਇਸ ਗੁਰ ਦੀਖਿਆ ਦੁਆਰਾ ਦ੍ਰਿੜ ਹੋਏ ਗੁਰ ਗਿਆਨ ਵਿਵੇਕ ਵਿਹੂਣ ਰਸਾਂ ਕਸਾਂ ਵਾਲੇ ਖਾਣਿਆਂ ਦੀ ਖੁੱਲ੍ਹ ਖੇਡ ਵਿੱਚ ਪੈਣਾ ਮਾਨੋ ਲੋਭ ਲਹਿਰ ਦੇ ਅਸਗਾਹ ਵੇਗ ਵਿੱਚ ਰੁੜਨਾ ਹੈ। ਜਦ ਤੀਕ ਕਿ ਖਾਣ ਪੀਣ ਦੀ ਸੰਜਮ ਦੀ ਕੋਈ ਜੁਗਤੀ ਪੂਰਤ ਬੰਧੇਜ ਬੰਦਸ਼ ਨਾ ਹੋਵੇ, ਤਦ ਤੀਕ ਭੋਗ ਰਸਾਂ ਦੀ ਲੋਭ ਲਹਿਰ ਵਿੱਚ ਰੁੜਨ ਦਾ ਤੌਖਲਾ ਨਹੀਂ ਮਿਟ ਸਕਦਾ। ਇਸ ਇਹ ਬੰਦਸ਼ ਬੰਧੇਜ ਗੁਰਮਤਿ ਅਸੂਲਾਂ ਤੇ ਵਿਵੇਕ ਨਿਯਮਾਂ ਦੀ ਪਾਬੰਦੀ ਹੈ। ਇਸ ਪਾਬੰਦੀ ਵਿਹੂਣ ਨਫਸ ਦਾ ਬੰਦਾ ਹੀ ਬਣੇ ਰਹੀਦਾ ਹੈ ਅਤੇ ਗੁਰੂ ਕਾ ਹੁਕਮੀ ਬੰਦਾ ਕਦੇ ਨਹੀਂ ਬਣ ਸਕੀਦਾ। ਇਸ ਹੁਕਮੀ ਬੰਦਾ ਹੋਣ ਵਾਲੀ ਪਾਬੰਦੀ ਦਾ ਪਾਬੰਦ ਹੋਏ ਬਾਝੋਂ ਸਿਫਤ ਸਲਾਹ ਰੂਪੀ ਭਗਤੀ ਵੀ ਨਹੀਂ ਹੋ ਸਕਦੀ, ਬਲਕਿ ਜੋ ਜਨ ਗੁਰੂ ਕੇ ਹੁਕਮਾਂ ਦੀ ਪਾਬੰਦੀ ਅੰਦਰ ਭਗਤੀ ਸਿਫਤ ਸਲਾਹ ਕਰਦਾ ਕਰਾਉਂਦਾ ਹੈ, ਉਹੀ ਗੁਰੂ ਕਾ ਖਾਲਸ ਹੁਕਮੀ ਬੰਦਾ ਹੈ। ਜੋ ਜਨ ਗੁਰੂ ਕੇ ਹੁਕਮਾਂ ਦੀ ਪਾਬੰਦੀ ਅੰਦਰ ਗੁਰੂ ਕੇ ਹੁਕਮਾਂ ਦੀ ਪਾਬੰਦੀ ਅੰਦਰ ਭਗਤੀ ਸਿਫਤ ਸਲਾਹ ਕਰਦਾ ਕਰਾਉਂਦਾ ਹੈ, ਉਹੀ ਗੁਰੂ ਕਾ ਖਾਲਸ ਹੁਕਮੀ ਬੰਦਾ ਹੈ। ਜੈਸਾ ਕਿ ਗੁਰਵਾਕ ਹੈ, ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਐ ਬੰਦਾ। ਆਸਾ ਮਹੱਲਾ ਪਹਿਲਾ। ਜਿਤਨੇ ਵੀ ਸਾਧਨ ਸੰਪੰਨ ਵਿਵੇਕ ਕਰਮਮਈ ਗੁਰਮਤਿ ਅਸੂਲ ਹਨ, ਇਹ ਸਭ ਇਸੇ ਸਿਫਤ ਸਲਾਹ ਰੂਪੀ ਮੁੱਖ ਅਤੇ ਸਾਰ ਵਿਵੇਕ ਸੰਬੰਧੀ ਮਾਨੋ ਸਹਾਇਕ ਪਾਬੰਦੀਆਂ ਹਨ, ਜਿਨ੍ਹਾਂ ਪਾਬੰਦੀਆਂ ਅੰਦਰ ਰਹੇ ਬਿਨਾਂ ਸਿਫਤ ਸਲਾਹ ਦਾ ਕਰਨਾ ਕਰਾਉਣਾ ਅਤੇ ਤੋੜ ਨਿਭਣਾ ਨਿਭਾਉਣਾ ਅਸੰਭਵ ਹੈ, ਕਿਉਂਕਿ ਨਾਮ ਮਹਾਰਸ ਰੂਪੀ ਸਿਫਤ ਸਲਾਹ ਦੇ ਕਮਾਉਣ ਨਿਭਾਉਣ ਨਿਮਿਤ ਆਨ ਹੋਛੇ ਰਸਾਂ ਕਸਾਂ ਦਾ ਨਿਰੋਧ ਕਰਨਾ ਅਤਿ ਜ਼ਰੂਰੀ ਹੈ। ਇਸ ਲਈ ਉਕਤ ਰਸਾਂ ਕਸਾਂ ਦੇ ਉਪਜਾਇਕ ਆਹਾਰ ਖਾਣਿਆਂ ਦੇ ਸੰਜਮਾਂ ਦੀ ਪਾਬੰਦੀ ਅਤੇ ਪਥ ਪਰਹੇਜ਼ ਵਾਲੇ ਗੁਰਮਤਿ ਸਾਧਨ ਸੰਪੰਨ ਅਸੂਲ ਨਿਯਮਾਂ ਦਾ ਪਾਲਣਾ ਕਮਾਉਣਾ ਵੀ ਅਵਸ਼ ਜ਼ਰੂਰੀ ਹੈ। ਗੁਰਮਤਿ ਵਿਵੇਕ ਵਿਵਰਜਤ ਆਹਾਰ ਖਾਣਿਆਂ ਤੋਂ ਪਰਹੇਜ਼ ਰੱਖਣ ਦੀ ਪਾਬੰਦੀ ਨਾ ਰੱਖ ਸਕਣਾ ਗੁਰੂ ਕਾ ਹੁਕਮੀ ਬੰਦਾ ਨਾ ਹੋਣ ਦੇ ਥਾਂ ਆਪਣੇ ਨਫਸ ਦਾ ਬੰਦਾ ਹੋਣਾ ਹੈ ਅਤੇ ਨਫਸ ਦਾ ਬੰਦਾ ਬਣ ਕੇ ਰਸਾਂ ਕਸਾਂ ਵਿੱਚ ਖਚਿਤ ਹੋਣਾ ਹੈ ਅਤੇ ਰਸਾਂ ਕਸਾਂ ਵਿੱਚ ਖਚਿਤ ਹੋ ਕੇ ਨਾਮ ਮਹਾਰਸ ਤੋਂ ਵਾਂਝੇ ਰਹਿ ਜਾਣਾ ਹੈ। ਜੋ ਜਗਿਆਸੂ ਨਾਮ ਮਹਾਰਸ ਤੋਂ ਵਾਂਝੇ ਜਾਣ ਦੀ ਨਾ ਪਰਵਾਹ ਕਰਦਾ ਹੋਇਆ ਰਸਾਂ ਕਸਾਂ ਵਿਖੇ ਹੀ ਖਚਿਤ ਰਹਿ ਕੇ ਖੀਨ ਖਰਾਬ ਹੋਣਾ ਚਾਹੁੰਦਾ ਹੈ, ਉਹ ਆਪਣੇ ਨਫਸ ਦੇ ਅਧੀਨ ਹੈ। ਉਸ ਦੀ ਮੁਹਾਰ ਮਨ ਦੀ ਮਨਸ਼ਾ ਦੇ ਮਗਰ ਹੈ। ਇਸ ਮਨਸ਼ਾ ਨੂੰ ਮਨ ਅੰਦਰ ਹੀ ਸਮਾਏ ਕੇ ਗੁਰੂ ਦੀ ਹੁਕਮ ਰਜਾਏ ਅੰਦਰ ਚੱਲਣਾ ਅਨੰਨ ਗੁਰਮੁਖਤਾ ਦੀ ਨਿਸ਼ਾਨੀ ਹੈ ਅਤੇ ਮਨਸ਼ਾ ਦੇ ਮਗਰ ਲੱਗ ਕੇ ਮਨ ਦੀਆਂ ਵਾਗਾਂ ਖੁੱਲੀਆਂ ਛੱਡ ਦੇਣਾ ਮਨਮੁਖ ਬਣਨਾ ਹੀ ਨਹੀਂ, ਕਿੰਤੂ ਗੁਰੂ ਤੋਂ ਬੇਮੁਖ ਹੋਣਾ ਹੈ। ਆਹਾਰ ਸੰਬੰਧੀ ਸੰਜਮੀ ਹੁਕਮਾਂ ਦੀ ਬੇਪਰਵਾਹੀ ਤੇ ਬੇਮੁਖਤਾਈ ਦੇ ਕਾਰਨ ਦਾ ਕਾਰਨ ਰਸਾਂ ਕਸਾਂ ਦੇ ਮਨਸ਼ਾ ਅਧੀਨੀ ਭੋਗ ਦੀ ਖਾਤਰ ਲੋਭ ਲਹਿਰ ਵਿੱਚ ਅੰਨੇ ਅੰਧੇ ਹੋਣਾ ਹੈ। ਇਸ ਲੋਭ ਲਹਿਰ ਵਿੱਚ ਅੰਨੇ ਹੋਣ ਦੀ ਮਨਸ਼ਾ ਨੂੰ ਮਨ ਅੰਦਰ ਹੀ ਸਮਾਏ ਲੈਣ ਪਰਥਾਏ ਹੁਕਮ ਹੈ। ਇਸ ਲੋਭ ਲਹਿਰ ਵਿੱਚ ਅੰਨੇ ਹੋਣ ਦੀ ਮਨਸ਼ਾ ਨੂੰ ਮਨ ਅੰਦਰ ਹੀ ਸਮਾਏ ਲੈਣ ਪਰਥਾਏ ਹੁਕਮ ਹੈ। ਯਥਾ ਗੁਰਵਾਕ ਮਨਸਾ ਮਨਹਿ ਸਮਾਇ ਲੇ, ਮਨਸਾ ਮਨਹਿ ਸਮਾਇ ਲੇ, ਭੌਜਲ ਸੱਚ ਤਰਣਾ। ਆਦ ਜੁਗਾਦ ਦਇਆਲ ਤੂੰ ਠਾਕੁਰ ਤੇਰੀ ਸ਼ਰਨਾ। ਤੂੰ ਦਾਤੋ ਹਮ ਜਾਚਕਾ ਹਰ ਦਰਸ਼ਨ ਦੀਜੈ, ਗੁਰਮੁਖ ਨਾਮ ਧਿਆਈਐ ਮਨ ਮੰਦਰ ਭੀਜੈ। ਰਹਾਉ। ਕੂੜਾ ਲਾਲਚ ਛੋਡੀਐ ਤਉ ਸਾਚ ਪਛਾਣੈ, ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ। ਇਹ ਮਨ ਰਾਜਾ ਲੋਭੀਆ ਲੁਭ ਤੋਂ ਲੋਭਾਈ, ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਣ ਆਈ। ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ, ਮਨਮੁਖ ਸੱਚ ਨ ਭੀਜਈ ਕੂੜ ਕੂੜ ਗਡਾਵੈ। ਲਾਲਚ ਛੋਡੋ ਅੰਧਿਓ ਲਾਲਚ ਦੁਖ ਭਾਰੀ, ਸਾਚੋ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ। ਦੁਬਿਧਾ ਛੋਡ ਕੁਵਾਟੜੀ ਮੁਸ ਹੋ ਗਏ ਭਾਈ, ਅਹਨਿਸ ਨਾਮ ਸਲਾਹੀਐ ਸਤਿਗੁਰ ਸ਼ਰਨਾਈ। ਮਨਮੁਖ ਪੱਥਰ ਸੈਲ ਹੈ ਧ੍ਰਿਗ ਜੀਵਨ ਫੀਕਾ, ਜਲ ਮੈਂ ਕੇਤਾ ਰਾਖੀਐ ਅਭ ਅੰਤਰ ਸੂਕਾ। ਹਰ ਕਾ ਨਾਮ ਨਿਧਾਨ ਹੈ ਪੂਰੈ ਗੁਰ ਦੀਆ, ਨਾਨਕ ਨਾਮ ਨਾ ਵਿਸਰੈ ਮਥ ਅੰਮ੍ਰਿਤ ਪੀਆ। ਆਸਾ ਮਹੱਲਾ ਪਹਿਲਾ। ਇਸ ਗੁਰਵਾਕ ਦੀਆਂ ਤੁਕਾਂ ਤੋਂ ਇਹ ਗੁਰਮਤਿ ਵਿਵੇਕ ਭਾਵ ਦ੍ਰਿੜ ਹੁੰਦੇ ਹਨ ਕਿ ਮਨਸ਼ਾ ਮਨ ਦੀਆਂ ਆਸਾਂ ਨੂੰ ਮਨਹਿ ਸਮਾਏ ਲੈਣ ਕਰਕੇ ਭਵਜਲ ਤਰਨ ਦਾ ਸੱਚਾ ਸਰੰਜਾਮ ਬਣ ਆਉਂਦਾ ਹੈ ਅਤੇ ਗੁਰਮੁਖ ਨਾਮ ਧਿਆਉਣ ਰੂਪੀ ਸੱਚੇ ਸਰੰਜਾਮ ਲੱਗਿਆਂ ਉਹੀ ਮਨਸ਼ਾ ਦਾ ਕੇਂਦਰ ਮਨ ਅੰਮ੍ਰਿਤ ਭਿੰਨਾ ਮੰਦਰ ਬਣ ਜਾਂਦਾ ਹੈ। ਕੂੜਾਵਾ ਲੋਭ ਲਾਲਚ ਛੱਡਣ ਕਰਕੇ ਗੁਰ ਸ਼ਬਦ ਵਿਖੇ ਸਮਾਈਦਾ ਹੈ ਅਤੇ ਸਾਚ ਪਦਾਰਥ ਸਤਪੁਰਖ ਨੂੰ ਪਛਾਣੀਦਾ ਹੈ ਅਤੇ ਸੱਚੇ ਪਰਮਾਰਥ ਨੂੰ ਜਾਣੀਦਾ ਹੈ। ਇਹ ਮਨ ਰੂਪੀ ਰਾਜਾ ਅਜਿਹਾ ਲੋਭੀ ਹੈ ਕਿ ਹੋਰ ਹੀ ਹੋਰ ਲੋਭਾਂ ਵਿੱਚ ਅਗਾਹਾਂ ਤੋਂ ਅਗਾਹਾਂ ਲੁਭਾਉਂਦਾ ਰਹਿੰਦਾ ਹੈ ਅਤੇ ਰੱਜਦਾ ਕਦੇ ਨਹੀਂ। ਜਿਉਂ-ਜਿਉਂ ਲੋਭ ਕਰਦਾ ਹੈ, ਤਿਉਂ-ਤਿਉਂ ਸਗੋਂ ਹੋਰ ਲੋਭ ਵੱਧਦਾ ਹੈ ਅਤੇ ਲੋਭ ਲਹਿਰ ਵਿੱਚ ਹੀ ਉਲਝਿਆ ਰਹਿੰਦਾ ਹੈ। ਕੇਵਲ ਗੁਰਮਤਿ ਦੀਖਿਆ ਰੂਪੀ ਵਿਵੇਕ ਵਿਧੀ ਦੁਆਰਾ ਇਹ ਲੋਭ ਨਿਵਾਰ ਸਕੀਦਾ ਹੈ ਅਤੇ ਲੋਭ ਦੇ ਨਿਵਾਰਨ ਹੋਣ ਨਾਲ ਹੀ ਹਰ ਸਿਉ ਬਣ ਆਈ ਵਾਲੀ ਬਿਧ ਬਣਦੀ ਹੈ। ਲੋਭ ਲਾਲਚ ਵਿੱਚ ਫਾਥੇ ਪ੍ਰਾਣੀਆਂ ਨੂੰ ਇਹ ਗੁਰ ਹੁਕਮ ਰੂਪੀ ਹੋਕਰਾ ਮਿਲਦਾ ਹੈ ਕਿ ਹੇ ਅੰਧ ਅਗਿਆਨੀ ਵਿਵੇਕਹੀਣ ਪੁਰਸ਼ੋ, ਲਾਲਚ ਨੂੰ ਛੱਡ ਦੇਵੋ। ਇਸ ਲਾਲਚ ਵਿੱਚ ਭਾਰੀ ਦੁੱਖ ਹਨ। ਇਸ ਲਾਲਚ ਦੇ ਛੱਡੇ ਤੇ ਹੀ ਸਾਚਾ ਸਾਹਿਬ ਮਨ ਵਿਖੇ ਵਸੇਗਾ ਅਤੇ ਹਉਮੈ ਬਿਖ ਦਾ ਬੀਜ ਨਾਸ ਹੋਵੇਗਾ। ਇਹਨਾਂ ਚਹੁੰਆਂ ਗੁਰਵਾਕਾਂ ਦਾ ਤੱਤ ਸਾਰ ਇਹ ਹੈ ਕਿ ਸੱਚੇ ਨਾਮ ਪਦਾਰਥ ਨੂੰ ਮਨ ਵਿਖੇ ਵਸਾਉਣ ਲਈ ਕੂੜਾਵੇ ਮਾਇਕ ਪਦਾਰਥਾਂ ਦੀ ਲਾਲਚਮਈ ਮਨਸ਼ਾ ਲਹਿਰ ਨੂੰ ਮਨ ਵਿੱਚੋਂ ਦੂਰ ਕਰਨਾ ਪਰਮ ਜ਼ਰੂਰੀ ਹੈ ਅਤੇ ਇਸ ਮਨਸ਼ਾਮਈ ਲੋਭ ਲਹਿਰ ਦੀ ਨਿਵਰਤੀ ਦੇ ਹੇਤ ਹੀ ਗੁਰਮਤਿ ਆਹਾਰ ਵਿਵੇਕ ਦੇ ਸੰਜਮ ਨਿਯਮਾਂ ਦਾ ਵਿਸਥਾਰ ਨਿਰਣਾ ਕੀਤਾ ਗਿਆ ਹੈ। ਉਹ ਆਹਾਰ ਖਾਣ ਜਿਸ ਦੇ ਖਾਣ ਕਰਕੇ ਮਨ ਵਿਖੇ ਲੋਭ ਲਹਿਰ ਦੀ ਅਪਵਿੱਤਰਤਾ ਢਾਹ ਜਾਂਦੀ ਹੋਵੇ, ਜਿਸ ਦੇ ਕਾਰਨ ਕਿ ਸੱਚ ਨਾਮ ਮਨ ਵਿੱਚ ਨਾ ਵਸ ਸਕਦਾ ਹੋਵੇ, ਸਭ ਪਵਿੱਤਰਤਾ ਰਹਿਤ ਅਪਵਿੱਤਰ ਖਾਣਾ ਹੈ। ਨਾਮ ਵਿਹੂਣ ਨਾਮ ਰੂਪੀ ਸਿਫਤ ਸਲਾਹ ਦੀ ਸਾਰ ਵਿਵੇਕ ਜੁਗਤੀ ਵਿਹੂਣ, ਪੂਰੀ ਗੁਰਮਤਿ ਜੁਗਤੀ ਵਿਹੂਣ, ਜਿਤਨਾ ਵੀ ਜੋ ਕੁਛ ਵੀ ਅਡੰਬਰ ਖਾਨ ਪਾਨ ਪਹਿਰਾਨ ਦਾ ਹੈ, ਸਭ ਅਪਵਿੱਤਰ ਹੈ। ਜੈਸਾ ਕਿ ਗੁਰਵਾਕ ਹੈ, ਸੋ ਕਿਉ ਮਨੋ ਵਿਸਾਰੀਐ ਜਾਂ ਕੇ ਜੀ ਪ੍ਰਾਣ, ਤਿਸ ਵਿਣ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ।
ਤਿਸ ਵਿਣ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ। ਸ੍ਰੀ ਰਾਗ ਮਹੱਲਾ ਪਹਿਲਾ। ਗੁਰਮਤਿ ਬਿਬੇਕ ਦਾ ਆਹਾਰ ਭੋਜਨ ਇਸੇ ਕਰਕੇ ਪਵਿੱਤਰ ਹੈ ਕਿ ਇਸ ਨੂੰ ਸਜਾਉਣ ਹਾਰੇ ਗੁਰਮੁਖ ਬਿਬੇਕੀ ਜਨ ਇੱਕ ਨਿਮਖ ਮਾਤਰ ਵੀ ਨਾਮ ਨੂੰ ਮਨੋਂ ਨਹੀਂ ਵਿਸਾਰਦੇ ਅਤੇ ਭੋਜਨ ਆਹਾਰ ਤਿਆਰ ਕਰਦੇ ਹੋਏ ਸਵਾਸ ਸਵਾਸ ਨਾਮ ਦੇ ਅਭਿਆਸ ਦਾ ਪ੍ਰਵਾਹ ਜਾਰੀ ਰੱਖਦੇ ਹਨ ਅਤੇ ਅਹਨਿਸ ਨਾਮ ਸੰਤੋਖੀਆ ਦੇ ਗੁਰਵਾਕ ਅਨੁਸਾਰ ਨਾਮ ਦੀ ਕਮਾਈ ਕਰ ਸੰਤੋਖੇ ਪੋਖੇ ਸੰਤੁਸ਼ਟ ਬਿਰਤ ਰਹਿਣ ਕਰਕੇ ਲੋਭ ਲਹਿਰ ਦੇ ਲੇਪ ਛੇਪ ਤੋਂ ਅਲਿਪਤ ਵਰਤਦੇ ਹਨ। ਪਰੰਤੂ ਅਜਿਹੇ ਵਡਭਾਗੇ ਵਿਵੇਕੀ ਜਨ ਉਹੀ ਕੇਵਲ ਉਹੀ ਹੋ ਸਕਦੇ ਹਨ ਜਿਨ੍ਹਾਂ ਨੇ ਗੁਰੂ ਦੁਆਰਾ ਹੋਏ ਕੈ ਸਾਹਿਬ ਸੰਭਾਲਿਆ ਹੋਇਆ ਹੈ ਅਤੇ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਅੰਮ੍ਰਿਤ ਨਾਮ ਰੂਪੀ ਔਖਦੀ ਪਾਨ ਕਰਕੇ ਸਭ ਬਿਖੇ ਰਸਾਂ ਨੂੰ ਤੁੱਛ ਕਰਕੇ ਜਾਤਾ ਹੈ ਅਤੇ ਗੁਰੂ ਦੇ ਹੁਕਮ ਰੂਪੀ ਭਾਣੇ ਨੂੰ ਕਮਾਉਣ ਦਾ ਹੀ ਸੰਜਮ ਨੇਹੁ ਕਰਕੇ ਪਛਾਤਾ ਹੈ। ਯਥਾ ਗੁਰਵਾਕ ਸਤਿਗੁਰੂ ਫਰਮਾਇਆ, ਕਾਰੀ ਇਹ ਕਰੇ ਹੋ, ਗੁਰੂ ਦੁਆਰਾ ਹੋਏ ਕੈ ਸਾਹਿਬ ਸੰਭਾਲੇ ਹੋ। ਸਾਹਿਬ ਸਦਾ ਹਜੂਰ ਹੈ, ਭਰਮੈ ਕੇ ਛੌੜ ਕੱਟ ਕੈ ਅੰਤਰ ਜੋਤ ਧਰੇ ਹੋ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹ ਲਾਇਓ। ਸਤਿਗੁਰ ਕਾ Bhaanaa ਚਿਤ ਰਖੋ, ਸੰਜਮ ਸੱਚਾ ਨੇਹ। ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੇ ਹਰ ਸਿਉ ਕੇਲ ਕਰੇ ਹੋ। ਬਿਹਾਗੜੇ ਕੀ ਵਾਰ ਮਹੱਲਾ ਤੀਜਾ। ਇਸ ਗੁਰਵਾਕ ਅੰਦਰ ਦਰਸਾਈ ਸੁਕ੍ਰਿਤ ਕਰਨੀ ਵਾਲੇ ਗੁਰਮੁਖ ਵਿਵੇਕੀ ਜਨਾਂ ਦਾ ਵਿਵੇਕ ਜੁਗਤੀ ਸੰਯੁਕਤ ਸਜਾਇਆ ਆਹਾਰ ਭੋਜਨ ਪ੍ਰਸਾਦ ਛਕਣਾ ਛਕਾਉਣਾ ਪਰਮ ਪਵਿੱਤਰ ਹੈ।
thirty-first October twenty twenty-five.
ਸਿਫਤ ਸਲਾਹ ਰੂਪੀ ਸਾਰ ਵਿਵੇਕ ਦੇ ਰਸੀਆਂ ਨੂੰ ਸਦਾ ਸੰਤੋਖ ਬਿਰਤ ਰਹਿਣ ਦਾ ਹੁਕਮ ਹੈ ਅਤੇ ਸੰਤੋਖ ਬਿਰਤ ਰਹਿੰਦੇ ਹੋਏ ਅਲਪ ਆਹਾਰੀ ਹੋਣਾ ਖਾਸ ਤੌਰ ਤੇ ਜ਼ਰੂਰੀ ਹੈ ਅਤੇ ਇਹ ਅਲਪ ਆਹਾਰ ਵੀ ਧਰਮ ਦੀ ਸੁਕ੍ਰਿਤ ਕਮਾਈ ਕਰਕੇ ਛਕਣ ਦਾ ਹੁਕਮ ਹੈ। ਜੈਸਾ ਕਿ ਗੁਰਵਾਕ ਹੈ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਓਨੀ ਮੰਦੈ ਪੈਰ ਨ ਰਖਿਓ ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵਹਿ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ। ਆਸਾ ਦੀ ਵਾਰ।
ਭਾਵ ਕੇਵਲ ਸੰਤੋਖੀ ਜਨਾਂ ਦੀ ਵਿਵੇਕ ਭਾਵਨਾ ਵਾਲੀ ਸੇਵਾ ਘਾਲਣਾ ਕੀਤੀ ਹੀ ਪ੍ਰਵਾਨ ਪੈਂਦੀ ਹੈ, ਜਿਨ੍ਹਾਂ ਨੇ ਕਿ ਸੱਚ ਸੰਤੋਖ ਬ੍ਰਤ ਧਾਰਨ ਕਰਕੇ ਇੱਕੋ ਸਤਪੁਰਖ ਨੂੰ ਧਿਆਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।